ਪਸ਼ੂਆਂ ਨੂੰ ਬਿਨਾਂ ਕਿਸੇ ਦਵਾਈ ਤੋਂ ਭੁੱਖ ਵਧਾਉਣ ਦਾ ਤਰੀਕਾ ਅੱਜ ਕਿਸਾਨ ਦੋਸਤੋ ਤੁਹਾਨੂੰ ਦੱਸਾਂਗੇ ਕਿ ਵੀ ਲੀਵਰ ਟੋਨਿਕ ਆਪਾਂ ਘਰੇ ਹੀ ਕਿਵੇਂ ਤਿਆਰ ਕਰ ਸਕਦੇ ਹਾਂ। ਜਿਹੜੇ ਵੀ ਪਸ਼ੂਆਂ ਨੂੰ, ਜਿਵੇਂ ਕਿ ਹੁਣ ਸੀਜ਼ਨ ਚੇਂਜ ਹੋ ਗਿਆ, ਪੱਠੇ ਜਿਹੜੇ ਆਪਣੇ ਹਰਾ ਚਾਰਾ ਉਹ ਵੀ ਕਈ ਭਰਾਵਾਂ ਕੋਲੇ ਪੱਕ ਚੁੱਕਿਆ ਗਾ ਤੇ ਹਰਾ ਚਾਰਾ ਜਾਂ ਘਟ ਗਿਆ ਕਈਆਂ ਕੋਲੇ, ਤੇ ਖੁਰਾਕ ਜਦੋਂ ਹੁਣ ਚੇਂਜ ਹੋਣ ਲੱਗ ਜਾਂਦੀ ਆ, ਪਸ਼ੂਆਂ ਦਾ ਕੀ ਹੈ, ਭੁੱਖ ਘਟਣ ਲੱਗ ਜਾਂਦੀ ਆ, ਪਸ਼ੂਆਂ ਨੂੰ ਭੁੱਖ ਨਹੀਂ ਲੱਗਦੀ ਹੈਗੀ ਤੇ ਹਰਾ ਚਾਰਾ ਖਾਣੋਂ ਹਟ ਜਾਂਦੇ ਆ ਪਸ਼ੂ। ਬਹੁਤ ਭਰਾਵਾਂ ਦੇ ਫੋਨ ਆਏ ਸੀਗੇ ਕਿ ਸਾਡੇ ਜਿਹੜਾ ਪਸ਼ੂ ਆ ਉਹ ਹਰਾ ਚਾਰਾ ਬਹੁਤ ਘੱਟ ਖਾਂਦੇ ਆ, ਪਾਣੀ ਬਹੁਤ ਘੱਟ ਪੀਂਦੇ ਆ, ਤੇ ਤੁਸੀਂ ਆਹ ਖੁਰਾਕ ਵਰਤ ਲਓ, ਇਹਦੇ ਨਾਲ ਤੁਹਾਡਾ ਪਸ਼ੂ ਪੂਰੀ ਖੁੱਲ੍ਹ ਕੇ ਖੁਰਾਕ ਖਾਣ ਲੱਗ ਜੂਗਾ, ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਰਹਿਣੀ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਤੁਸੀਂ ਇਹੀ ਵੀਡੀਓ ਆਪਣੀ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹਦੇ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਲੈਣੀਆਂ ਪਸ਼ੂ ਨੂੰ ਦੇਣੀਆਂ। ਜਿਹੜੇ ਪਸ਼ੂ ਨੂੰ ਭੁੱਖ ਘੱਟ ਲੱਗਦੀ ਆ ਉਹਨੂੰ ਦੇ ਸਕਦੇ ਆ ਆਪਾਂ। ਬਹੁਤ ਵਧੀਆ ਰਿਜ਼ਲਟ ਆ, ਦੇਸੀ ਚੀਜ਼ਾਂ ਨਾਲੇ ਬਿਲਕੁਲ ਸਸਤੀਆਂ। ਤੇ ਇਹਦੇ ਵਿੱਚ ਤੁਸੀਂ ਨੋਟ ਵੀ ਕਰ ਸਕਦੇ ਹੋ। ਆਪਾਂ ਇਹ 'ਚ ਲੈਣੀ ਆ ਗੁੜ ਤਿੰਨ ਸੌ ਗ੍ਰਾਮ, ਗੰਢੇ ਦੋ ਸੌ ਗ੍ਰਾਮ ਤੇ ਅਦਰਕ ਪੰਜਾਹ ਗ੍ਰਾਮ, ਲਸਣ ਵੀਹ ਗ੍ਰਾਮ, ਨਿੰਬੂ ਚਾਰ ਪੀਸ। ਇਹ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਲਿਆ ਕੇ ਗੁੜ ਦੇ ਵਿੱਚ ਪੇਸਟ ਬਣਾ ਲੈਣਾ, ਕੁੱਟ ਲੈਣਾ। ਕੁੰਡੇ ਦੇ ਵਿੱਚ ਪਹਿਲਾਂ ਸਾਰੀਆਂ ਚੀਜ਼ਾਂ ਕੁੱਟ ਲਿਓ, ਫਿਰ ਗੁੜ ਪਾ ਲਿਓ, ਗੁੜ ਨੂੰ ਵੀ ਵਿੱਚ ਕੁੱਟ ਲਿਓ। ਕੁੱਟਣ ਤੋਂ ਬਾਅਦ 'ਚ ਇਹ ਤੁਸੀਂ ਇੱਕ ਦਿਨ ਦੀ ਖੁਰਾਕ ਆ ਇਹ ਜਾਣੀ ਦੀ, ਇਹ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਤੁਸੀਂ ਦੋ ਟਾਈਮ ਦੇਣੀਆਂ। ਸੋ ਅੱਧੀ ਖੁਰਾਕ ਸੁਬਾਹ ਦੇ ਦਿਓ, ਅੱਧੀ ਦੇ ਦਿਓ ਸ਼ਾਮ ਨੂੰ। ਜਿਹੜਾ ਪਸ਼ੂ ਤੁਹਾਡਾ ਸੂਣ ਦੇ ਨੇੜੇ ਆ, ਗੱਭਣ ਹੈ, ਉਹਨੂੰ ਖੁਰਾਕ ਆਪਾਂ ਇਹ ਘੱਟ ਦੇਣੀ ਹੈਗੀ ਹੈ। ਜਿਵੇਂ ਕਿ ਗੁੜ ਆਪਣਾ ਤਿੰਨ ਸੌ ਗ੍ਰਾਮ ਹੈ, ਉਹਦਾ ਅੱਧ ਲੈ ਲੈਣਾ ਆਪਾਂ, ਡੇਢ ਸੌ ਗ੍ਰਾਮ ਗੁੜ ਲੈ ਲਿਓ ਗੱਭਣ ਪਸ਼ੂ ਨੂੰ, ਤੇ ਡੇਢ ਸੌ ਗ੍ਰਾਮ ਗੁੜ ਲੈ ਲਿਓ। ਗੰਢੇ ਦੋ ਸੌ ਗ੍ਰਾਮ ਹੈ, ਉਹ ਤੁਸੀਂ ਸੌ ਗ੍ਰਾਮ ਲੈਣਾ, ਲਸਣ ਹੈ ਵੀਹ ਗ੍ਰਾਮ ਲੈਣਾ ਤੇ ਉਹਨੂੰ ਦਸ ਗ੍ਰਾਮ ਦੇ ਦਿਓ ਗੱਭਣ ਪਸ਼ੂ ਨੂੰ। ਤੇ ਅਦਰਕ ਪੰਜਾਹ ਗ੍ਰਾਮ ਤਾਂ ਪੱਚੀ ਅਦਰਕ ਦੇਣਾ ਗੱਭਣ ਪਸ਼ੂ ਨੂੰ। ਨਿੰਬੂ ਤੁਸੀਂ ਚਾਰ ਪੀਸ ਹੀ ਲੈ ਲੈਣੇ ਆ। ਜਿੰਨੀ ਵੀ ਇਹ ਖੁਰਾਕ ਆ ਜਾਣੀ ਦੀ ਉਹਦਾ ਆਪਾਂ ਅੱਧ ਦਾ ਹਿੱਸਾ ਲੈ ਲੈਣਾ, ਤੇ ਜਿਹੜਾ ਗੱਭਣ ਪਸ਼ੂ ਆ ਉਹਨੂੰ ਅੱਧ ਦਾ ਹਿੱਸਾ, ਜਿਹੜਾ ਨਹੀਂ ਹਜੇ ਗੱਭਣ ਜਾਂ ਘੱਟ ਸਮੇਂ ਦਾ ਗੱਭਣ, ਉਹਨੂੰ ਆਪਾਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਦੇ ਸਕਦੇ ਹਾਂ। ਤੇ ਇਹਦੇ ਨਾਲ ਕੀ ਹੋਊਗਾ, ਜਦੋਂ ਤੁਸੀਂ ਦਓਗੇ ਇੱਕ ਦਿਨ ਤੇ ਇੱਕ ਦਿਨ ਦੇ ਵਿੱਚ ਹੀ ਦੂਜੇ ਦਿਨ ਨੂੰ ਤੁਹਾਨੂੰ ਦੱਸ ਦੂਗਾ ਪਸ਼ੂ, ਪੱਠੇ ਖਾਣ ਲੱਗ ਜੂ ਪੂਰੇ ਵਧੀਆ ਖੁੱਲ੍ਹ ਕੇ, ਕੋਈ ਵੀ ਦਿੱਕਤ ਨਹੀਂ ਆਈ ਪਸ਼ੂ ਨੂੰ, ਆਉਣੀ ਨਹੀਂ ਜਦੋਂ, ਕਿਉਂਕਿ ਰੱਜ ਕੇ ਪੱਠੇ ਖਾਣ ਲੱਗ ਪਿਆ ਪਸ਼ੂ ਤੁਹਾਡਾ, ਹਰਾ ਚਾਰਾ ਖਾਣ ਲੱਗ ਪਿਆ, ਉਹਦਾ ਦੁੱਧ 'ਚ ਵੀ ਨਹੀਂ ਗਿਰਾਵਟ ਆਊਗੀ, ਦੁੱਧ ਘਟਦਾ ਨਹੀਂ ਹੈਗਾ, ਪਸ਼ੂ ਨੂੰ ਕੋਈ ਦਿੱਕਤ ਨਹੀਂ ਆਉਣੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।